ਬਰਾਬਰੀ ਨਹੀਂ ਕਰਨੀ। ਗੁਰੂ ਅੰਗਦ ਦੇਵ ਮੈਨੂੰ ਯਾਦ ਹੈ, ਉਹ ਖਡੂਰ ਸਾਹਿਬ ਨੇ ਜਦੋਂ ਗੁਰੂ ਬਣ ਗਏ, ਬਾਬਾ ਅਮਰਦਾਸ ਉਹਨਾਂ ਤੋਂ ਪੱਚੀ ਸਾਲ ਵੱਡੇ ਨੇ। ਤੀਸਰੇ ਗੁਰਦੇਵ ਦੂਜੇ ਸਤਿਗੁਰੂ ਤੋਂ ਪੱਚੀ ਸਾਲ ਵੱਡੇ ਨੇ ਉਮਰ ਕਰਕੇ। ਬਾਬਾ ਅਮਰਦਾਸ ਸਿਰਫ ਗੁਰੂ ਨਾਨਕ ਸਾਹਿਬ ਤੋਂ ਦਸ ਸਾਲ ਛੋਟੇ ਨੇ, ਗੁਰੂ ਅੰਗਦ ਦੇਵ ਤੋਂ ਪੱਚੀ ਸਾਲ ਵੱਡੇ। ਸੈਰ ਕਰਦਿਆਂ ਇੱਕ ਦਿਨ ਬਾਬਾ ਅਮਰਦਾਸ ਦੀ ਬਾਂਹ ਗੁਰੂ ਅੰਗਦ ਦੇਵ ਦੀ ਬਾਂਹ ਤੋਂ ਕੁਝ ਇੰਚ ਅੱਗੇ ਨਿਕਲੀ ਬਸ। ਇਹ ਇਹ ਸਾਡਾ ਇਤਿਹਾਸ ਹੈ। ਦੂਜੇ ਦਿਨ ਆਪਣੀ ਬਾਂਹ ਤੇ ਕੱਪੜਾ ਲਪੇਟ ਕੇ ਗਲ 'ਚ ਪਾ ਲਿਆ ਤੇ ਪੁੱਛਿਆ, ਪੁਰਖਾ ਬਾਂਹ ਨੂੰ ਕੀ ਹੋਇਆ? ਤੇ ਨੇਤਰ ਭਰ ਕੇ ਕਹੇ, ਇਹਨੂੰ ਗੁਰੂ ਦੀ ਬੇਅਦਬੀ ਦੀ ਮਾਰ ਵੱਜ ਗਈ ਹੈ। ਗੁਰੂ ਦੀ ਬੇਅਦਬੀ ਬੇਅਦਬੀ ਕਹਿੰਦੇ ਨੇ ਮਰ ਗਈ ਬਾਂਹ ਕੱਲ੍ਹ ਦੀ, ਇਹਦੇ ਤੋਂ ਕੰਮ ਨਹੀਂ ਲੈਣਾ।